ਅਸਲਾਮ ਵਾਲੇਕੁਮ
ਜੀ ਮੀਆਂ ਜੀ, ਅੱਜ ਮੰਡੀ ਲਾਧੂਕਾ ਪਹੁੰਚੇ ਹੋ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਰਾਸ਼ਨ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ, ਅਸੀਂ ਗੰਗਾਨਗਰ ਜ਼ਿਲ੍ਹੇ ਸੂਰਤਗੜ੍ਹ ਤਹਿਸੀਲ ਪਿੰਡ ਉਦੈਪੁਰ ਤੋਂ ਆਏ ਹਾਂ, ਪੀਰ ਮੋਹੰਮਦ ਪਨਾਹ ਵੈਲਫੇਅਰ ਸੋਸਾਇਟੀ ਦੀ ਤਰਫੋਂ।
ਥੋੜੇ ਪਿੱਛੇ ਹੋ ਜਾਓ।
ਜੀ।
ਅਸੀਂ ਇੱਥੇ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਵੀ ਲੈ ਕੇ ਆਏ ਸੀਗੇ ਔਰ ਗੱਦੇ, ਜਿਤਨੇ ਵੀ ਜ਼ਰੂਰਤ ਦੀਆਂ ਚੀਜ਼ਾਂ ਨੇ, ਅਸੀਂ ਸਾਰੀਆਂ ਲੈ ਕੇ ਆਏ ਹਾਂ।
ਹੂੰ
ਕਹਿਣਾ ਤਾਂ ਬਸ ਇਹੀ ਹੈ ਕਿ ਰੱਬ ਦੇ ਅੱਗੇ ਅਰਦਾਸ ਕਰਨੇ ਆ ਕਿ ਅੱਲਾਹ ਪਾਕ ਕਿਸੇ ਤੇ ਵੀ ਇਹੋ ਜਿਹੀ ਮੁਸੀਬਤ ਨਾ ਲਿਆਵੇ ਔਰ ਸਾਡੇ ਸਿੱਖ ਭਾਈਚਾਰਾ ਇੱਥੇ ਜਿਹੜਾ ਵੀ ਕੋਈ ਮੁਸੀਬਤ ਦੇ ਅੰਦਰ ਹੈ, ਉਹਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਮੁਸਲਮਾਨ ਭਾਈਚਾਰਾ ਕੰਧੇ ਦੇ ਨਾਲ ਕੰਧਾ ਮਿਲਾ ਕੇ ਖੜਾ ਮਿਲੇਗਾ।
ਹੂੰ ਅ, ਲਗਭਗ ਕਿੰਨੇ ਵਜੇ ਚੱਲੇ ਸੀ ਉੱਥੋਂ?
ਅਸੀਂ ਜੀ ਦੋ ਦਿਨ ਹੋ ਗਏ ਸਾਨੂੰ ਇੱਥੇ ਆਇਆਂ ਨੂੰ।
ਅ, ਸੇਵਾ ਜਿਹੜੀ ਹੈ ਕਿਹੜੇ ਕਿਹੜੇ ਏਰੀਏ 'ਚ ਪਹੁੰਚਾਈ?
ਅਸੀਂ ਪਿੱਛੇ ਕਰਕੇ ਆਏ ਹਾਂ, ਦਰਿਆ ਤੋਂ ਪਰਲੀ ਸਾਈਡ ਜਿਹੜੇ ਪਿੰਡ ਨੇ, ਉਹਨਾਂ 'ਚ ਅਸੀਂ ਰਾਸ਼ਨ ਵੰਡ ਕੇ ਆਏ ਹਾਂ।
ਹੂੰ
ਖਾਵਾਂ ਵਾਲੀ ਤੋਂ ਪਿੱਛੇ ਜਿਹੜੇ ਦੋ ਚਾਰ ਪਿੰਡ ਹੈ, ਨਾਮ ਤਾਂ ਸਾਡੇ ਇੰਨੇ ਜ਼ਿਹਨ 'ਚ ਹੈ ਨਹੀਂ।
ਹਾਂ, ਬਿਲਕੁਲ ਬਾਰਡਰ ਦੇ ਉੱਤੇ ਹੈ ਜਿਹੜੇ ਪਿੰਡ।
ਤੇ ਉਸ ਤੋਂ ਬਾਅਦ ਅੱਜ ਫਿਰ ਅਸੀਂ ਵਾਪਸੀ ਦੇ ਅੰਦਰ ਫਿਰ ਪਿੰਡ ਲਾਧੂਕਾ ਪਹੁੰਚੇ। ਸਾਨੂੰ ਕਿਸੇ ਨੇ ਦੱਸਿਆ ਉੱਥੇ ਲੋਕ ਬੈਠੇ ਨੇ ਝੁੱਗੀਆਂ ਦੇ ਅੰਦਰ, ਤੁਸੀਂ ਉੱਥੇ ਜਾਓ। ਫਿਰ ਅਸੀਂ ਅੱਜ ਇੱਥੇ ਪਹੁੰਚੇ ਹਾਂ। ਹੁਣ ਜਿੰਨੇ ਵੀ ਲੋਕ ਇੱਥੇ ਬੈਠੇ ਨੇ, ਜਿਹੜੀ ਅਸੀਂ ਸੇਵਾ ਦੇ ਰਹੇ ਹਾਂ, ਕਿਸੇ ਨੂੰ ਵੀ ਨਹੀਂ ਛੱਡ ਕੇ ਜਾਵਾਂਗੇ। ਅਗਰ ਸਾਡੇ ਕੋਲ ਇਹ ਸਮਾਨ ਖਤਮ ਵੀ ਹੁੰਦਾ ਹੈ, ਅਸੀਂ ਫਾਜ਼ਿਲਕਾ ਜਾ ਕੇ ਹੋਰ ਲੈ ਕੇ ਇਹਨਾਂ ਦੀ ਪੂਰੀ ਕੰਪਲੀਟ ਸੇਵਾ ਕਰਕੇ ਜਾਵਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਹੁੱਲੜਬਾਜ਼ ਲੋਕ ਹੁੰਦੇ ਨੇ ਵੀ ਸ਼ਰਾਰਤਬਾਜ਼ੀ ਅ, ਕਰਦੇ ਨੇ? ਜਿਸ ਤਰ੍ਹਾਂ ਅਸੀਂ ਪਹਿਲਾਂ ਕਵਰੇਜ ਕੀਤੀ ਹੈ ਤੇ ਉਹ- ਉਹਦੇ ਨਾਲ ਹੀ ਕਈ ਬੰਦੇ ਜਿਹੜੇ ਆ ਫੇਕ ਆ ਕੇ ਅ, ਤੰਗ ਪਰੇਸ਼ਾਨ ਕਰਦੇ ਨੇ ਜਾਂ ਕਾਫੀ ਇਸ ਤਰ੍ਹਾਂ ਦੇ ਵੀਡੀਓ ਵਾਇਰਲ ਹੋ ਰਹੀਆਂ ਨੇ, ਤੁਹਾਡੇ ਨਾਲ ਇਸ ਤਰ੍ਹਾਂ ਦੀ ਕੋਈ ਦੁਰਘਟਨਾ ਵਾਪਰੀ ਹੋਵੇ?
ਨਹੀਂ ਨਹੀਂ ਜੀ, ਨਹੀਂ ਨਹੀਂ ਜੀ, ਇਹ ਦੁਨੀਆਦਾਰੀ ਹੈ, ਠੀਕ ਹੈ। ਉਹਨਾਂ ਦੇ ਬਾਰੇ 'ਚ ਅਸੀਂ ਕੀ ਕਹਿਣਾ ਚਾਹੁੰਦੇ ਹਾਂ?
ਜੀ
ਉਹ ਜਿਹੜੇ ਕਰਨਗੇ ਉਹ ਭਰਨਗੇ, ਠੀਕ ਹੈ।
ਜੀ
ਅਸੀਂ ਉਹਨਾਂ ਦੇ ਬਾਰੇ 'ਚ ਕੁਝ ਨਹੀਂ ਕਹਿਣਾ ਚਾਹੁੰਦੇ, ਠੀਕ ਹੈ।
ਜੀ।
ਬਾਕੀ ਉਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਹੁਣ ਜਿਹੜਾ ਕੋਈ ਮੁਸੀਬਤ ਦੇ ਅੰਦਰ ਹੈ, ਉਹਦੀ ਮਦਦ ਕੀਤੀ ਜਾਵੇ। ਇਨਸਾਨੀਅਤ ਸਭ ਤੋਂ ਪਹਿਲਾਂ ਹੈ, ਬਾਕੀ ਚੀਜ਼ਾਂ ਸਾਰੀਆਂ ਬਾਅਦ 'ਚ ਨੇ।
ਹੂੰ।